Khabar ਲਹਿਰਾਗਾਗਾ ਤੋਂ ਹੈ, ਜਿੱਥੇ ਨਹਿਰੀ ਵਿਭਾਗ ਦੀ ਜ਼ਮੀਨ ਤੇ ਬਣੇ ਇੱਕ ਖੋਖੇ ਤੇ ਪ੍ਰਸ਼ਾਸਨ ਵੱਲੋਂ ਪੀਲਾ ਪੰਜਾ ਚਲਾ ਕੇ ਇਸ ਖੋਖੇ ਨੂੰ ਤੋੜਿਆ ਗਿਆ ਹੈ। ਪ੍ਰਸ਼ਾਸਨਿਕ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਸ ਖੋਖੇ ਦੇ ਮਾਲਕ ਨੂੰ ਪਹਿਲਾਂ ਹੀ ਨੋਟਿਸ ਭੇਜਿਆ ਜਾ ਚੁੱਕਿਆ ਸੀ, ਪਰ ਇਸ ਵੱਲੋਂ ਇਸ ਦੀ ਪੱਕੀ ਉਸਾਰੀ ਕੀਤੀ ਗਈ ਜਾ ਰਹੀ ਸੀ, ਜਿਸ ਦੇ ਚੱਲਦੇ ਇਹ ਕਾਰਵਾਈ ਕੀਤੀ ਗਈ ਹੈ।
ਨਾਲੇ ਇਹਦੇ ਦੋਵਾਂ ਦੀ ਝੋਲੀ ਚ ਚਾੜ ਕੇ ਪਾਉਣਾ। ਸਾਰੇ ਭਾਈਆਂ ਦੇ ਅਸੀਂ ਸਿਰ ਮੱਠੇ ਆ, ਪਰ ਜਿਹੜਾ ਇਹਨਾਂ ਨੇ ਧੱਕਾ ਕਰਿਆ, ਪਰਮਾਤਮਾ ਇਹਨਾਂ ਦੀ ਮੋੜ ਕੇ ਝੋਲੀ ਚ ਪਾ ਦੇ।
ਮੇਰਾ ਨਾਮ ਜੀ ਵਿੱਕੀ ਕੁਮਾਰ ਹੈ, ਮੇਰੇ ਭਰਾ ਦਾ ਨਾਮ ਹੈਪੀ ਕੁਮਾਰ ਹੈ। ਉਹ ਖੋਖਾ ਚਲਾਉਂਦਾ ਸੀਗਾ ਜੀ ਉਰੇ।
ਕਿੰਨੇ ਸਾਲਾਂ ਤੋਂ?
ਸੱਠ ਸਾਲਾਂ ਤੋਂ ਤਕਰੀਬਨ ਉਹ ਇੱਥੇ ਖੋਖਾ ਸੀਗਾ ਜੀ। ਇੱਥੇ ਕਿਸੇ ਨੂੰ ਕੋਈ ਦਿੱਕਤ ਨਹੀਂ ਸੀ, ਆਂਢ ਗੁਆਂਢ ਵਾਲੇ ਸਾਰੇ ਸਾਥ ਨੇ, ਆ ਖੜੇ ਨੇ ਮੇਰੇ ਭੈਣ ਭਰਾ ਨਾਲ ਸਾਰੇ। ਇਹ ਵਰਿੰਦਰ ਵਕੀਲ ਦਾ ਭਰਾ ਨਰਿੰਦਰ ਗੋਇਲ, ਉਹਨੇ ਰੰਜਿਸ਼ ਕੱਢੀ ਹੈ, ਟਾਰਗੇਟ ਮੈਨੂੰ ਇਕੱਲੇ ਨੂੰ ਕਰਿਆ, ਨਿਸ਼ਾਨਦੇਹੀ ਸਾਰਿਆਂ ਦੀ ਹੋਈ ਹੈ। ਉਹਨਾਂ ਨੂੰ ਕੋਈ ਕੋਈ ਬਾਲ ਬੰਗਾ ਨਹੀਂ, ਕੋਈ ਉਹਨਾਂ ਨੂੰ ਨੋਟਿਸ ਨਹੀਂ, ਕੁਛ ਨਹੀਂ ਲੈਣਾ ਦੇਣਾ, ਇਕੱਲਾ ਮੇਰੇ ਤੇ ਆ। ਆਹ ਦਿਨ ਦਿਹਾੜੇ ਆ ਗਏ। ਪਹਿਲਾਂ ਰਾਤ ਨੂੰ ਗਿਆਰਾਂ ਵਜੇ ਆ ਕੇ ਇਹਨਾਂ ਨੇ ਮੂਹਰਲਾ ਛੱਪੜ ਸਾਰਾ ਢਾਤਾ ਸੀਗਾ। ਅਸੀਂ ਕਿਹਾ ਸਾਡੇ ਕੋਈ ਕੰਪਲੇਂਟ ਤਾਂ ਦੇ ਦਿਓ ਕੋਈ ਵੀ ਅਸੀਂ ਕੋਈ ਮਾੜਾ ਚੰਗਾ ਬੋਲਿਆ ਹੋਵੇ, ਕਿਸੇ ਉਹਨਾਂ ਦੇ ਖਿਲਾਫ ਬੋਲੇ ਹੋਈਏ ਤਾਂ ਸਾਨੂੰ ਕਹਿੰਦੇ ਚੰਗੇ ਲੱਗਣ।
ਪਰ ਮਹਿਕਮੇ ਨੇ ਤੁਹਾਨੂੰ ਨੋਟਿਸ ਕੱਢਿਆ ਸੀ ਕੋਈ?
ਮਹਿਕਮੇ ਨੇ ਨੋਟਿਸ ਕੱਢਿਆ ਸੀ ਕੱਚੇ ਖੋਖੇ ਢਾਣ ਦਾ, ਉਹ ਢਾਹ ਗਏ, ਅਸੀਂ ਬੋਲੇ ਨਹੀਂ। ਅਸੀਂ ਕਿਹਾ ਚਲੋ ਠੀਕ ਹੈ ਢਾਹ ਦਿਓ, ਇਹ ਤਾਂ ਫਿਰ ਹੁਣ
ਨਹੀਂ, ਇਹ ਕਹਿੰਦੇ ਸੀ ਗਿਆਰਾਂ ਤਰੀਕ ਨੂੰ ਇੱਕ ਨੋਟਿਸ ਦਿੱਤਾ ਸੀ ਤੁਹਾਨੂੰ।
ਉਹ ਕੱਚੇ ਖੋਖੇ ਦਾ ਸੀਗਾ ਜੀ, ਉਹ ਉਹ ਢਾਤਾ ਸੀ। ਆ ਜਿਹੜੇ ਆਹ ਕਹਿੰਦੇ ਇੱਟਾਂ ਲਾਈ ਹੈ, ਚਾਰ ਦੀਵਾਰੀ ਕਰੀ ਹੈ, ਇਹ ਸੱਠ ਸਾਲ ਪਹਿਲਾਂ ਦੀ ਕਰੀਆਂ ਹੋਈਆਂ। ਆਹ ਦੇਖ ਲਓ, ਗਾ ਉਹ ਇੱਧਰ ਧਿਆਨ ਮਾਰ ਲਓ, ਸਾਰਾ ਗਾਰੇ ਚਿੱਟਾਂ ਨੇ, ਉਹ ਕੋਈ ਸੀਮੈਂਟ ਨਹੀਂ, ਕੁਛ ਨਹੀਂ ਕਰਿਆ, ਲੈਣਾ ਦੇਣਾ ਨਹੀਂ। ਇਹ ਸਾਡਾ ਸਰੇਆਮ ਧੱਕਾ ਕਰਿਆ ਇਹਨਾਂ ਨੇ।
ਹੁਣ ਕਿਸ ਤਰ੍ਹਾਂ ਦੀ ਮੰਗ ਕਰਦੇ ਹੋ?
ਅਸੀਂ ਤਾਂ ਮੰਗ ਇਹੀ ਕਰਦੇ ਸਾਡੇ ਨਾਲ ਇਨਸਾਫ ਹੋਣਾ ਚਾਹੀਦਾ। ਮੇਰੇ ਇਕੱਲੇ ਦਾ ਨਾਲ ਕੀ ਮਾੜਾ ਇਹਨਾਂ, ਮੈਂ ਇਸ ਕੀ ਬੈਰ ਸਾਡੇ ਨਾਲ ਕੀ ਕੱਢਿਆ ਇਹਨਾਂ ਨੇ, ਅਸੀਂ ਇਹਨਾਂ ਦਾ ਕੀ ਮਾੜਾ ਕਰਿਆ? ਅਸੀਂ ਪੁੱਛਣਾ ਚਾਹੁੰਦੇ ਹਾਂ ਵਰਿੰਦਰ ਵਕੀਲ ਨੂੰ ਵੀ ਤੇਰਾ ਅਸੀਂ ਕੀ ਮਾੜਾ ਕਰਦਾ ਜਿਹੜਾ ਤੂੰ ਸਾਡੇ ਨਾਲ ਪਰਸਨਲ ਰੰਜਿਸ਼ ਕੱਢੀ ਹੈ ਜਿਹੜੀ ਤਾਂ, ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਉਹਨੂੰ।
ਜਿਹੜੀ ਨਿਸ਼ਾਨਦੇਹੀ ਹੋਈ ਹੈ,
ਕੋਰਟ 'ਚ ਫਿਰ ਵੀ ਕੇਸ ਪਾਇਆ ਹੋਇਆ, ਫਿਰ ਵੀ ਨਹੀਂ ਸਾਡੀ ਕੋਈ ਸੁਣੀ, ਦ- ਦਲੀਲ ਅਪੀਲ ਕਿਸੇ ਨੇ ਨਹੀਂ ਸੁਣੀ। ਅਫਸਰ ਆਲਾ ਅਧਿਕਾਰ ਆਏ ਖੜੇ ਆ, ਕੋਈ ਗੱਲਬਾਤ ਨਹੀਂ, ਕੁਛ ਲੈਣਾ ਦੇਣਾ ਨਹੀਂ।
ਨਿਸ਼ਾਨ
ਅੱਜ ਅਠਾਰਾਂ ਦਿਨ ਹੋ ਗਏ ਸਾਨੂੰ ਧਰਨਾ ਲਾਏ। ਸਾਨੂੰ ਪਤਾ ਸਾਡੀ ਦੁਕਾਨਦਾਰੀ ਇੱਥੇ ਰੋਟੀ ਰੋਜੀ ਰੋਟੀ ਦਾ ਮਸਲਾ, ਮੰਡੀ 'ਚ ਤਾਂ ਕੰਮ ਪਹਿਲੀ ਨਹੀਂ ਹੈਗਾ। ਆ ਰਹਿੰਦਾ ਖੁੰਦੇ ਆ ਸਾਡੇ ਨਾਲ ਧੱਕਾ ਹੋ ਗਿਆ ਐਡਾ ਵੱਡਾ। ਹੁਣ ਅਸੀਂ ਕਿੱਥੇ ਜਾਈਏ, ਕਿੱਧਰ ਜਾਈਏ? ਹੈ ਕੋਈ ਸਾਡਾ ਕੋਈ ਬਾਲੀ ਵਾਰਸ? ਉਜਾੜਨ ਵਾਲਾ ਕੰਮ ਹੈ, ਸਰਕਾਰਾਂ ਹੁੰਦੀਆਂ ਵਸਾਉਣ ਵਾਲੇ ਕੰਮ, ਆ ਉਜਾੜ ਕੇ ਧਰਤਾ। ਹੁਣ ਹੁਣ ਕਿੱਥੇ ਜਾਈਏ, ਕੀ ਕਮਾਈਏ, ਕੀ ਖਾਈਏ, ਦੱਸੋ।
ਤੁਹਾਡਾ ਇੱਕ ਭਰਾ ਕਿੱਥੇ, ਦੂਜਾ?
ਉਹ ਵੀ ਉਹਦੀ ਨਾਲ ਹੀ ਆ, ਉਹ ਥੋੜਾ ਜਿਹਾ ਹੁਣ ਹਸਪੀਟਲ ਗਿਆ, ਉਹਦੇ ਕੁਛ ਹੋਇਆ, ਮੈਨੂੰ ਵੀ ਨਹੀਂ ਪਤਾ। ਮੈਂ ਤਾਂ ਆਪਦੀ ਦੁਕਾਨ ਦੇਖਣ ਲੱਗਿਆ ਹੋਇਆ। ਇਹ ਮੇਰੇ ਨਾਲ ਧੱਕਾ ਹੋਇਆ ਸਰੇਆਮ, ਇਹਨਾਂ ਬਹੁਤ ਮਾੜਾ ਕੰਮ ਕਰਿਆ ਮੇਰੇ ਨਾਲ। ਕਿਸੇ ਨੂੰ ਕੋਈ ਡਿੱਕਾ ਨਹੀਂ ਲੱਗਦਾ ਸੀਗਾ, ਕੋਈ ਐ ਵੀ ਨਹੀਂ ਕਹਿ ਸਕਦਾ ਸੀਗਾ ਵੀ ਇਹ ਨਜਾਇਜ਼ ਕੰਮ ਕਰਦੇ ਜਾਂ ਕੋਈ ਦੋ ਨੰਬਰ ਦਾ ਕੰਮ ਕਰਦੇ ਆ। ਅਸੀਂ ਫਿਰ ਵੀ ਦੇਣਦਾਰ ਆ। ਕੋਈ ਗੁਆਂਢ ਚੋਂ ਇਹ ਨਹੀਂ ਕਹਿੰਦਾ ਵੀ ਇਹ ਬੰਦੇ ਇਹੋ ਜਿਹੇ ਨੇ। ਆਪਦੀ ਰੋਜੀ ਰੋਟੀ ਤੱਕ ਦਾ ਧਿਆਨ ਆ। ਆਹ ਸਾਰਾ ਦੇਖ ਲਓ ਤੁਹਾਡੇ ਸਾਹਮਣੇ।
ਜੀ ਇਹ ਬੰਦਾ ਸੀਗਾ ਹੈਪੀ ਸਿੰਘ, ਇਹਨੇ ਖੋਖਾ ਉਰੇ ਬਣਾਇਆ ਹੋਇਆ ਸੀਗਾ। ਤਕਰੀਬਨ ਇਹਨੂੰ ਅਸੀਂ ਕਾਫੀ ਨੋਟਿਸ ਸਰਵ ਕੀਤੇ ਤੇ ਸਾਨੂੰ ਕੁਝ ਅੰਦਰੋਂ ਪਤਾ ਲੱਗਿਆ ਸੀਗਾ ਵੀ ਇਹ ਬੰਦਾ ਜਿਹੜਾ ਖੋਖਾ ਹੈ ਤੇ ਨਜਾਇਜ਼ ਕਬਜ਼ਾ ਕਰਨ ਦੀ ਫਿਰਾਕ 'ਚ ਹੈ। ਅਸੀਂ ਇਹਨੂੰ ਗਿਆਰਾਂ ਤਰੀਕ ਨੂੰ ਨੋਟਿਸ ਸਰਵ ਕੀਤਾ ਤਾਂ ਇਹ ਬੰਦੇ ਨੇ ਆਪਣਾ ਬਾਈ ਦੀ ਰਾਤ ਨੂੰ ਸ਼ਨੀਵਾਰ ਛੁੱਟੀ ਦਾ ਫਾਇਦਾ ਚੱਕਦੇ ਹੋਏ ਉੱਥੇ ਪੱਕੀਆਂ ਕੰਧਾਂ ਦੀ ਉਸਾਰੀ ਕਰ ਲਈ, ਮਤਲਬ ਪੂਰਾ ਇੱਕ ਤਰ੍ਹਾਂ ਨਜਾਇਜ਼ ਕਬਜ਼ਾ ਹੀ ਕਰ ਲਿਆ। ਉਹਨੂੰ ਹਟਵਾਉਣ ਲਈ ਅਸੀਂ ਜੋ ਡਿਊ ਪ੍ਰੋਸੀਜਰ ਸੀਗਾ ਆਪਣਾ ਫੋਲੋ ਕਰਕੇ ਅੱਜ ਹਟਵਾ ਦਿੱਤਾ ਗਿਆ।
ਸਰ, ਇਹ ਜਿਹੜੇ ਤੁਸੀਂ ਨਿਸ਼ਾਨਦੇਹੀ ਕੀਤੀ ਹੈ, ਉਹ ਹੋਰ ਕਿੰਨਾ ਕੁ ਏਰੀਆ ਜਿਹੜਾ ਵਿੱਚ ਆਇਆ?
ਹਾਂਜੀ, ਇਹ ਜੀ ਸਤਾਈ ਤਰੀਕ ਨੂੰ ਨਿਸ਼ਾਨਦੇਹੀ ਹੋਈ ਸੀ, ਆਪਣੇ ਕੰਨ ਸਾਹਿਬ ਨੇ ਕਰੀ ਹੈ, ਉਹਦੀ ਹਲੇ ਰਿਪੋਰਟ ਆਣੀ ਹੈ, ਉਹ ਉਸ ਤੋਂ ਬਾਅਦ ਆਉਣ ਤੋਂ ਬਾਅਦ ਹੀ ਮੈਂ ਦੱਸ ਸਕਦਾ।
ਮਤਲਬ ਜਿਹੜੇ ਜਿਹੜੇ ਵਿੱਚ ਆਉਣਗੇ ਜੀ, ਉਹਨਾਂ ਦੇ ਵੀ?
ਉਹਨਾਂ ਦੇ ਰੂਲਾਂ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਵੇ।
ਨਹੀਂ, ਉਹਨਾਂ ਨੂੰ ਵੀ ਆਪਾਂ ਨੋਟਿਸ ਭੇਜਣੇ ਜੀ ਜਿਨ੍ਹਾਂ ਦੇ ਜਿਹੜੇ ਨਿਸ਼ਾਨਦੇਹੀ।
ਹਲੇ ਹਲੇ ਰਿਪੋਰਟ ਆਈ ਨਹੀਂ ਜੀ, ਜਦੋਂ ਰਿਪੋਰਟ ਆਉਣ ਤੋਂ ਬਾਅਦ
ਇਹ ਰਿਪੋਰਟ ਆਉਣ ਦਾ
ਨਹੀਂ, ਇਕੱਲੀ ਇਹਦੀ ਰਿਪੋਰਟ
ਬਣਦੀ ਕਰ
ਕਿੰਨਾ ਕੁ ਟਾਈਮ, ਰਿਪੋਰਟ ਕਿੰਨਾ ਕੁ ਟਾਈਮ ਹੈ ਵੀ ਆਉਣ ਤੇ ਲੱਗਣਾ ਹੈ?
ਆਈ ਹੈ ਜੀ?
ਰਿਪੋਰਟ ਤਕਰੀਬਨ ਹਫ਼ਤਾ ਕੁ ਹੈਗਾ ਐਕਸਪੈਕਟਡ ਵੀ ਉਦੋਂ ਆ ਜਾਊਗੀ, ਉਸ ਤੋਂ ਬਾਅਦ ਉਸ ਤਰ੍ਹਾਂ ਬਣਦੀ ਕਾਰਵਾਈ ਕੀਤੀ ਜਾਊਗੀ।
ਸਰ, ਇਹ ਬੰਦਾ ਧਰਨੇ ਤੇ ਵੀ ਬੈਠਾ ਸੀ ਕਾਫੀ ਲੰਬੇ ਸਮੇਂ।
ਦੇਖੋ, ਉਹ ਤਾਂ ਇਹਨਾਂ ਦਾ ਆਪਦਾ ਡਿਸਕ੍ਰਿਸ਼ਨ ਹੈ, ਕੁਛ ਵੀ ਕਰ ਸਕਦੇ ਆਪਾਂ।
ਇਹਨੂੰ ਨੋਟਿਸ ਕਦੋਂ ਜਾਰੀ ਕਰਿਆ ਸੀ?
ਗਿਆਰਾਂ ਤਰੀਕ ਨੂੰ ਜੀ।
ਗਿਆਰਾਂ।
ਹਾਂਜੀ,
ਗਿਆਰਾਂ ਨਵੰਬਰ ਨੂੰ ਜੀ।
ਆ ਜਿਹੜਾ ਪਿੱਛੇ ਆਪਣੀ ਨਿਕਲੀ ਗਿਆਰਾਂ ਤਰੀਕ। ਹਾਂਜੀ ਹਾਂਜੀ ਹਾਂ।
ਇੱਕ ਮਹੀਨੇ, ਇੱਕ ਮਹੀਨਾ ਹੋ ਗਿਆ।